ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕਿਰਪਾ ਕਰਨੀ ਜੀ, ਮਿਹਰ ਕਰਨੀ ਜੀ। ਵਾਹਿਗੁਰੂ ਜੀ, ਹੁਣ ਆਪਾਂ ਰਸੋਈ 'ਚ ਜਾਵਾਂਗੇ। ਰਸੋਈ 'ਚ ਆਟਾ ਗੁੰਨ ਕੇ ਰੱਖਤਾ ਏ ਅਤੇ ਦੁੱਧ ਪਾਣੀ ਦਾ ਕੰਮ ਨਿਬੇੜਤਾ ਸੀਗਾ। ਲਓ ਜੀ, ਦੁੱਧ ਆ ਗਿਆ ਏ ਆਪਣਾ, ਪਾਇਆ ਏ, ਕੰਮ ਨਿਬੇੜ ਗਿਆ ਏ। ਹੁਣ ਕੇਨੀਆਂ ਧੋ ਦਨੇ ਆ। ਪਾਣੀ ਆਪਾਂ ਨੇ ਗਰਮ ਕਰ ਲਿਆ ਹੁਣ ਥੋੜ੍ਹਾ ਜਿਹਾ, ਫਿਰ ਪਾ ਲੈਂਦੇ ਹਾਂ ਵਿੰਮ। ਵਿੰਮ ਪਾ ਕੇ ਪਾਣੀ ਗਰਮ ਕਰਕੇ ਹੁਣ ਕੇਨੀਆਂ ਧੋ ਦਿੰਦੇ ਹਾਂ, ਮਾਂਜ ਦਿੰਦੇ ਹਾਂ ਚੰਗੀ ਤਰ੍ਹਾਂ। ਫੇਰ ਕਰਦੇ ਹਾਂ ਹੋਰ ਕੰਮ ਜਿਹੜਾ ਰਹਿ ਗਿਆ। ਲਓ ਜੀ, ਪਹਿਲਾਂ ਕੇਲੀਆਂ ਮਾਂਜ ਦਈਏ, ਫਿਰ ਇਕੱਠੇ ਹੋ ਜਾਂਦੇ ਨੇ ਭਾਂਡੇ ਬਹੁਤ ਅਤੇ ਚਾਹ ਵਾਲੇ ਵੀ ਹੋ ਜਾਂਦੇ ਨੇ ਅਤੇ ਕੇਨੀਆਂ ਆ ਗਈਆਂ ਨੇ। ਅਤੇ ਹੁਣ ਪਹਿਲਾਂ ਹੀ ਨਿਬੇੜ ਦਈਏ, ਫਿਰ ਦੁੱਧ ਜੰਮ ਜੇ ਜਾਂਦਾ। ਪਹਿਲਾਂ ਕੇਨੀਆਂ ਦਾ ਕੰਮ ਨਿਬੜ ਜਾਵੇ ਆਪਣਾ, ਫਿਰ ਕੰਮ ਘੱਟ ਜਾਂਦਾ, ਰਸੋਈ ਹੌਲੀ ਜਿਹੀ ਹੋ ਜਾਂਦੀ ਆ, ਭੀੜ ਘੱਟ ਜਾਂਦੀ ਹੈ ਰਸੋਈ 'ਚ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਕੇਨੀਆਂ ਦਾ ਕੰਮ ਨਿਬੇੜਤਾ ਅਤੇ ਹੁਣ ਲੱਗ ਜਾਂਦੇ ਰੋਟੀ। ਹੁਣ ਇੱਧਰ ਰੋਟੀ ਲਾਉਂਦੇ ਹਾਂ ਆਪਾਂ, ਬੇਟੇ ਨੇ ਜਾਣਾ, ਬੇਟਾ ਤਿਆਰ ਹੋ ਰਿਹਾ ਅਤੇ ਆਪਾਂ ਰੋਟੀ ਲਾ ਲੈਂਦੇ ਹਾਂ। ਲਓ ਜੀ, ਹੁਣ ਰੋਟੀ ਲਾ ਲਈਏ। ਸਬਜ਼ੀ ਆਪਣੀ ਪਈ ਸੀਗੀ, ਬੇਟੇ ਨੂੰ ਪਾ ਦਾਂ ਮੈਂ, ਬੇਟਾ ਤਿਆਰ ਹੋ ਕੇ ਆ ਗਿਆ ਏ। ਸਬਜ਼ੀ ਪਾ ਦੇਣੀ ਆ ਅਤੇ ਰੋਟੀ ਲਾ ਲੈਣੀ ਆ ਹੁਣ ਮੈਂ। ਆਪ ਦੀਆਂ ਵੀ ਦੋ ਦੋ ਲਾ ਲੈਂਦੇ ਹਾਂ, ਪਹਿਲਾਂ ਬੇਟੇ ਨੂੰ ਦੇ ਦਈਏ, ਬੇਟਾ ਰੋਟੀ ਲੈ ਕੇ ਜਾਊ, ਆਪਦੀ ਖਾਊ। ਆਪਾਂ ਫਿਰ ਰੋਟੀ ਲਾ ਲਈਏ ਪਹਿਲਾਂ, ਹੋਰ ਕੰਮ ਕਰਦੇ ਹਾਂ। ਲਓ ਜੀ, ਪਹਿਲਾਂ ਰੋਟੀ ਦਾ ਕੰਮ ਨਿਬੇੜਤਾ, ਹੁਣ ਇਹ ਆਪਾਂ ਨੇ ਧਰ ਲਿਆ ਏ ਭਾਂਡਾ, ਇਹ ਪਾਉਂਦੇ ਆਪਾਂ ਘਿਓ ਦੇਸੀ। ਲਓ ਜੀ, ਇਹ ਜੰਮਿਆ ਵੀ ਪਿਆ, ਹੁਣ ਪਹਿਲਾਂ ਕਰ ਦੇਣਾ ਪੱਟਣਾ ਪੈਣਾ ਆਪਾਂ ਨੂੰ। ਲਓ ਜੀ, ਪਹਿਲਾਂ ਪੱਟ ਲੈਂਦੇ ਹਾਂ, ਪੱਟ ਕੇ ਇਹਦੇ ਵਿੱਚ ਪਾਉਂਦੇ ਹਾਂ। ਇਹ ਕੀ ਕੰਮ ਕਰਦੇ ਹਾਂ ਆਪਾਂ, ਤੁਹਾਨੂੰ ਦੇਖੀ ਜਾਇਓ ਅੱਗੇ ਅੱਗੇ। ਲਓ ਜੀ, ਦੇਸੀ ਘਿਓ ਪਾ ਲਿਆ ਏ, ਗਰਮ ਕਰ ਲਿਆ ਆਪਾਂ ਨੇ ਚੰਗੀ ਤਰ੍ਹਾਂ, ਤੇਜ਼ ਕਰ ਲੈਂਦੇ ਹਾਂ ਥੋੜ੍ਹਾ ਜਿਹਾ, ਘਿਓ ਜ਼ਿਆਦੇ ਆ, ਗਰਮ ਨਹੀਂ ਹੁੰਦਾ। ਲਓ ਜੀ, ਇਹਦੇ 'ਚ ਪਾ ਲਿਆ ਹੁਣ ਜੀਰਾ ਇੱਕ ਚਮਚਾ, ਅੱਧੇ ਅੱਧੇ ਦੋਏ ਪਾ ਲਏ ਨੇ। ਲਓ ਜੀ, ਇਹ ਜੀਰਾ ਰਿੱਝ ਗਿਆ ਏ, ਆਪਾਂ ਹੁਣ ਲਗਾਉਂਦੇ ਆਪਾਂ ਤੜਕਾ। ਤੜਕਾ ਕੀ ਚੀਜ਼ ਨੂੰ ਲਗਾਉਂਦੇ ਆ, ਤੁਹਾਨੂੰ ਦਿਖਾਉਂਦੇ ਆਪਾਂ। ਤੇਲ ਘਿਓ ਦਾ ਗਰਮ ਹੋ ਗਿਆ ਏ ਦੇਸੀ, ਅਤੇ ਹੁਣ ਇਹ ਜੀਰਾ ਭੁੱਜ ਜਵੇ ਥੋੜ੍ਹਾ ਜਿਹਾ। ਲਓ ਜੀ, ਇਹ ਭੁੱਜ ਗਿਆ ਏ ਅਤੇ ਹੁਣ ਇਹ ਪਾਉਂਦੇ ਆ ਇਹਦੇ ਵਿੱਚ। ਵਾਹਿਗੁਰੂ ਜੀ, ਇਹ ਆਪਾਂ ਨੇ ਕੁੱਟ ਲਏ ਨੇ ਪਿਆਜ਼, ਹਰੇ ਪਿਆਜ਼, ਹਰੀਆਂ ਭੂਕਾਂ, ਹਰੀਆਂ ਮਿਰਚਾਂ, ਅਦਰਕ, ਅਤੇ ਹੁਣ ਇਹ ਲਾਉਂਦੇ ਆ ਤੜਕਾ ਆਪਾਂ। ਤੜਕਾ ਲਗਾ ਲਿਆ ਚੰਗੀ ਤਰ੍ਹਾਂ। ਇਹ ਬਣ ਗਈ ਕੀ ਚਟਣੀ, ਆਪਣੀ ਚਟਣੀ ਬਣ ਗਈ ਆ। ਦੇਸੀ ਘਿਓ ਦਾ ਲਗਾ ਲਿਆ ਆਪਾਂ ਨੇ ਤੜਕਾ ਸਬਜ਼ੀ ਵਾਂਗ। ਪਿਆਜ਼ਾਂ ਦਾ ਹਰਿਆਂ ਦੇ ਕੱਟ ਲਏ ਸੀਗੇ, ਵਿੱਚ ਭੂਕਾਂ ਪਾ ਲਈਆਂ ਸੀਗੀਆਂ। ਲਓ ਜੀ, ਹੁਣ ਇਹ ਤੜਕਾ ਲਗਾ ਲਿਆ ਆਪਾਂ ਨੇ, ਕਾਫੀ ਰਿੱਝ ਗਿਆ ਏ ਵਧੀਆ।
ਲਓ ਜੀ ਵਾਹਿਗੁਰੂ ਜੀ, ਹੁਣ ਰਿੱਝ ਲਈ ਜਾਂਦੇ, ਹੋਰ ਰਿੱਝ ਲੈਣ ਦੇ ਇਹਨੂੰ, ਫਿਰ ਹੋਰ ਕੰਮ ਕਰ ਲੈਂਦੇ ਹਾਂ। ਇੰਨੇ ਆਪਾਂ ਇੰਨੇ ਰਿੱਝਦਾ, ਫਿਰ ਗੈਸ ਬੰਦ ਕਰ ਜਾਂਗੇ। ਕੋਲ ਖੜ੍ਹ ਕੇ ਰਿੰਨ ਲੈਂਦੇ ਹਾਂ ਥੋੜ੍ਹਾ ਜਿਹਾ। ਵੈਸੇ ਤੇਜ਼ ਰਿੱਝਿਆ ਸੀਗਾ, ਹੁਣ ਥੋੜ੍ਹਾ ਜਿਹਾ ਘੱਟ ਕਰਤਾ ਮੈਂ, ਥੱਲੇ ਨਾ ਲੱਗ ਜਾਵੇ। ਕਾਫੀ ਰਿੱਝ ਗਿਆ ਇਹ, ਫਰਕ ਪੈ ਗਿਆ। ਲਓ ਜੀ, ਵਧੀਆ ਬਣ ਗਈ ਆ ਆਪਣੀ ਚਟਨੀ। ਲਓ ਜੀ ਵਾਹਿਗੁਰੂ ਜੀ, ਇੱਧਰ ਆਪਾਂ ਨੇ ਘਿਓ ਗਰਮ ਕਰ ਲਿਆ ਏ। ਘਿਓ ਗਰਮ ਕਰ ਲਿਆ, ਹੁਣ ਪਾ ਦਾਂਗੇ ਇਹ ਕੇਨੀ 'ਚ। ਕੇਨੀ 'ਚ ਪਾਉਣਾ ਅਤੇ ਹੁਣ ਔਖਾ ਡੁੱਲੂ ਵੀ ਇੱਕਣ। ਪਹਿਲਾਂ ਥੋੜ੍ਹਾ ਜਿਹਾ ਕੜਸੀ ਨਾਲ ਪਾ ਦਿੰਦੇ ਹਾਂ। ਲਓ ਜੀ, ਕੜਸੀ ਨਾਲ ਪਾਤਾ ਥੋੜ੍ਹਾ ਜਿਹਾ ਅਤੇ ਹੁਣ ਇਹ ਆਪਾਂ ਚੱਕ ਕੇ ਪਾਉਂਦੇ ਹਾਂ। ਫੋਨ ਰੱਖਤਾ ਇਹ ਆਪਾਂ ਨੇ। ਉਵੇਂ ਤਾਂ ਕੜਸੀ ਨਾਲ ਬਹੁਤ ਟਾਈਮ ਲੱਗ ਜਾਣਾ। ਪਹਿਲਾਂ ਥੋੜ੍ਹਾ ਥੋੜ੍ਹਾ ਕੜਸੀ ਨਾਲ ਪਾ ਦਿੰਦੇ ਹਾਂ, ਫਿਰ ਚੱਕ ਕੇ ਪਾ ਦਾਂਗੇ ਜਿੰਨਾ ਕੁ ਪੈਂਦਾ। ਭਰਿਆ ਵਾ ਜ਼ਿਆਦਾ ਆ, ਦੋ ਢਾਈ ਕਿੱਲੋ ਹੋ ਗਿਆ ਹੋਣਾ ਘਿਓ ਆਪਣਾ ਮੈਨੂੰ ਲੱਗਦਾ। ਲਓ ਜੀ ਵਾਹਿਗੁਰੂ ਜੀ, ਪਹਿਲਾਂ ਕੜਸੀ ਨਾਲੇ ਪਾ ਦਈਏ। ਕੜਸੀ ਨਾਲ ਤਾਂ ਪਾਈ ਤਾਂ ਜਾਂਦੇ ਹਾਂ ਤਾਂ ਬਹੁਤ ਟਾਈਮ ਲੱਗ ਜਾਣਾ। ਹੁਣ ਰੱਖਤੀ ਕੜਸੀ ਅਤੇ ਆਪਾਂ ਚੱਕ ਕੇ ਪਾਉਂਦੇ ਹਾਂ, ਪੌਣੀ ਤੋਂ ਬਚਾ ਕੇ। ਲਓ ਜੀ, ਹੁਣ ਪਾਉਂਦੇ ਹਾਂ ਆਪਾਂ ਚੱਕ ਕੇ। ਚੱਕ ਕੇ ਛੇਤੀ ਪੈ ਜੂਗਾ। ਲਓ ਜੀ, ਚੱਕ ਕੇ ਪਾਤਾ। ਇਹ ਲੱਸੀ ਜੀ ਹੇਠਾਂ ਰਹਿ ਗਈ। ਕੇਨੀ 'ਚ ਪਾਤਾ, ਢੱਕਣ ਲਗਾ ਦਿੰਦੇ ਹੁਣ ਇਹਦਾ। ਨਿਚੋੜ ਦਈਏ ਪਹਿਲਾਂ ਇਹਨੂੰ ਫਿਰ। ਲਓ ਜੀ ਵਾਹਿਗੁਰੂ ਜੀ, ਥੋੜ੍ਹੀ ਥੋੜ੍ਹੀ ਪਾਉਂਦੇ ਹਾਂ, ਡੁੱਲਣ ਤੋਂ ਖਤਰਾ ਰਹਿੰਦਾ। ਕੇਨੀ 'ਚ ਪਾ ਕੇ ਇੱਕ ਇਕੱਠਾ ਹੋ ਜੂਗਾ ਘਿਓ, ਦੂਜੇ ਡੱਬਿਆਂ 'ਚ ਪਿਆ ਹਲੇ ਵਾਧੂ ਆਪਣੇ ਕੋਲ। ਇਹ ਤਾਜ਼ਾ ਹੁਣ ਆਪਾਂ ਰੱਖ ਦਿੰਦੇ ਹਾਂ, ਕੇਨੀ 'ਚ ਪਾ ਦਿੰਦੇ ਹਾਂ। ਪਹਿਲਾਂ ਹੀ ਕੇਨੀ ਵਾਲਾ ਆਪਾਂ ਵਿਹਲਾ ਕਰ ਲਿਆ, ਉਹ ਆਪਣੇ ਨਾਲ ਲਾ ਲਈਆਂ ਸੀਗੀਆਂ ਪਿੰਨੀਆਂ। ਲਓ ਜੀ, ਹੁਣ ਪਾ ਤਾ ਇਹ ਆਪਾਂ ਕੇਨੀ 'ਚ ਢੱਕਣ। ਢੱਕਣ ਸਾਫ਼ ਕਰਕੇ ਲਗਾ ਦਿੰਦੇ ਹਾਂ। ਢੱਕਣ ਲਗਾ ਕੇ ਇਹਨੂੰ ਰੱਖ ਦਾਂਗੇ, ਜਦ ਫੇਰ ਕਰਾਂਗੇ ਫੇਰ ਪਾ ਦਾਂਗੇ ਇਹਦੇ 'ਚ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਲਗਾਉਂਦੇ ਹਾਂ ਤੜਕਾ। ਘਿਓ ਪਾ ਲਿਆ ਏ, ਜੀਰਾ ਪਾ ਲਿਆ ਏ, ਹੁਣ ਫੇਰ ਸ਼ਾਮ ਨੂੰ ਤੜਕਾ ਲਗਾਉਂਦੇ ਹਾਂ। ਤੜਕਾ ਕਿਹਨੂੰ ਲਗਾਉਂਦੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇੰਨੇ ਇੱਧਰ ਬਣਾਉਂਦੇ ਹਾਂ ਚਾਹ ਆਪਾਂ ਨਾਲੇ ਦੁਪਹਿਰ ਦੀ, ਨਾਲੇ ਲਗਾ ਦਿੰਦੇ ਹਾਂ ਤੜਕਾ। ਫਿਰ ਮੈਸਾਂ 'ਚ ਚਲੇ ਜਾਂਦੇ ਹਾਂ, ਫਿਰ ਕੁਵੇਲਾ ਹੋ ਜਾਂਦਾ ਆਪਾਂ ਨੂੰ। ਇੱਧਰ ਲਸਣ ਗਠਾ, ਪਿਆਜ਼, ਅਦਰਕ ਗ੍ਰਾਈਂਡਰ ਕਰ ਲਿਆ। ਲਓ ਜੀ, ਲਗਾਤਾ ਤੜਕਾ ਆਪਾਂ ਨੇ। ਤੜਕਾ ਲਗਾਤਾ, ਆਟਾ ਗੁੰਨਤਾ ਏ। ਹੁਣ ਜਾਂਦੇ ਆਪਾਂ ਮੱਝਾਂ 'ਚ ਧਾਰਾਂ ਕੱਢਣ। ਧਾਰਾਂ ਕੱਢ ਲਿਆ ਏ, ਕੰਮ ਨਿਬੇੜਤਾ। ਲਓ ਜੀ, ਹੁਣ ਵਾਹਿਗੁਰੂ ਜੀ, ਮੀਂਹ ਵੀ ਦੇਖੋ ਕਿੰਨਾ ਪੈ ਰਿਹਾ ਬਾਹਰ, ਬੁਰਾ ਹਾਲ ਹੋਇਆ ਪਿਆ, ਸਾਰਾ ਹੀ ਚੋ ਰਿਹਾ। ਰੱਬ ਵੀ ਪਤਾ ਨਹੀਂ ਕੀ ਕਰਦਾ। ਦੇਖੋ ਕਿੰਨਾ ਮੀਂਹ ਪੈ ਰਿਹਾ ਬਾਹਰ। ਸਾਰੇ ਹੋ ਗਏ ਫੀਡ ਫੂਡ ਸਾਰੀ ਗਿੱਲੀ ਹੋ ਗਈ। ਤੈਰ ਇਹੋ ਜਿਹੇ ਮੀਂਹ 'ਚ ਮੱਝਾਂ ਦਾ ਵੀ ਔਖਾ ਹੀ ਜੀ। ਲਓ ਜੀ, ਕੀ ਕਰੀਏ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।